ਹਾਏ ਓ ਮੇਰਾ ਪੁੱਤ ਤੇ ਓ ਮੇਰਾ ਪੋਤਾ, ਓ ਫਿਰਦੀ ਐ ਨੂੰਹ ਰਾਣੀ। ਸਾਰੇ ਮੇਰੇ ਹੁਕਮ 'ਚ ਚੱਲਦੇ, ਨਾ ਬਿਨ ਪੁੱਛੇ ਪੀਂਦੇ ਪਾਣੀ। ਓ ਮੇਰੇ ਖੇਤ ਤੇ ਓ ਮੇਰੀ ਕੋਠੀ, ਭਾਵੇਂ ਫਿਰਨੀ ਤੋਂ ਤੱਕ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਤਿੰਨ ਪਲੈਨ ਮੈਂ ਸਰਪੰਚੀ ਵਿੱਚ ਪੂਰੀ ਧਾਕ ਜਮਾਈ ਆ। ਜਿਹੜੀ ਗੁਰੂ ਘਰ ਅੱਗੇ ਸੜਕ ਬਣੀ ਆ, ਉਹ ਵੀ ਮੈਂ ਬਣਵਾਈ ਆ। ਗੁਰੂ ਘਰ ਅੱਗੇ ਸੜਕ ਬਣੀ ਆ, ਉਹ ਵੀ ਮੈਂ ਬਣਵਾਈ ਆ। ਟਿੱਕੀ ਛਿਪ ਜੂ, ਦਾਗ ਨਹੀਂ ਲੱਗਣਾ, ਸਾਰਾ ਪਿੰਡ ਕਹਿੰਦਾ ਛੇਤੀ ਚੱਕ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਚੜ੍ਹੀ ਜਵਾਨੀ ਵਾਂਗੂ ਬਾਬਾ ਹੁਣ ਕਿਉਂ ਪਾਉਂਦਾ ਰੇੜ ਨੀ? ਹੁਸਨ ਜਵਾਨੀ ਦੌਲਤ ਸ਼ੌਹਰਤ 20 ਮਿੰਟਾਂ ਦੀ ਖੇਡ ਨਹੀਂ। ਹੁਸਨ ਜਵਾਨੀ ਦੌਲਤ ਸ਼ੌਹਰਤ 20 ਮਿੰਟਾਂ ਦੀ ਖੇਡ ਨਹੀਂ। ਦੂਰ ਜਾਣਾ ਏ ਕੰਮ ਨਿਬੇੜੋ, ਜੀਹਨੇ ਤੱਕਣਾ ਏ ਤੱਕ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਗੱਲ ਬੰਗਾਂ ਵਾਲਿਆ ਪੱਲੇ ਬੰਨ੍ਹ ਲੈ, ਫੋਕੀ ਬੱਲੇ ਬੱਲੇ ਆ। ਤੂੰ ਕਹਿਣਾ ਕਰ ਮੇਰੇ ਸਿਰ ਤੇ ਕੁੱਤਾ ਗੱਡੇ ਥੱਲੇ ਆ। ਤੂੰ ਕਹਿਣਾ ਕਰ ਮੇਰੇ ਸਿਰ ਤੇ ਕੁੱਤਾ ਗੱਡੇ ਥੱਲੇ ਆ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਸ੍ਰੀ ਰਾਮ ਚੰਦਰ ਦੇ ਵੱਲ ਤੱਕ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ, ਕੋਈ ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ।